ਕਰੂਗਾ।
ਕਿਉਂ?
ਹਾਂ, ਜ਼ਮੀਨ ਸੀ ਤੁਹਾਡੇ ਕੋਲ, ਤੁਸੀਂ ਉਹ ਕਹਿ ਰਹੇ ਹੋ ਵੀ ਉਹ ਵੇਚ ਕੇ ਬਾਪੂ ਨੇ ਉਹ ਤੋਂ ਪੈਸੇ ਲਿਆਤੇ ਸੀਗੇ।
ਹਾਂ ਯਾਰ, ਇਹ ਤਾਂ ਗੱਲ ਹੈਗੀ ਆ।
ਫਿਰ ਐਵੇਂ ਆ ਨਾ, ਸਟੱਡੀ ਲੋਨ ਦੇਖ ਲੈਂਦੇ ਹਾਂ, ਉਹ ਪੁੱਛ ਲੈਂਦੇ ਹਾਂ, ਜਾਂ ਫਿਰ ਤੁਹਾਡੇ ਕੋਲ ਕੋਈ ਸੇਵਿੰਗ ਵਗੈਰਾ ਪਈ ਹੋਵੇ।
ਯਾਰ ਨਹੀਂ ਹੈਗੀ, ਸਟੱਡੀ ਲੋਨ 'ਚ ਵੀ ਬਹੁਤ ਚੱਕਰ ਪਊਗਾ ਯਾਰ। ਮੈਂ ਐਂ ਕਰਦਾ, ਮੇਰੇ ਨਾਮ ਨਾ ਕਿੱਲਾ ਕੁ ਜ਼ਮੀਨ ਦਾ ਹੈਗਾ ਗਾ, ਜਿਹੜੀ ਮੇਰੀ ਦਾਦੀ ਸੀ ਮੇਰੇ ਨਾਲ ਲਵਾ ਗਈ ਸੀ ਜਾਂਦੇ ਹੋਏ, ਮੇਰੇ ਹਿੱਸੇ ਦੀ ਜ਼ਮੀਨ।
ਅੱਛਾ।
ਜੇ ਉਹਦਾ ਕੁਝ ਬਣਦਾ ਹੀਲਾ ਮੈਂ ਦੇਖ ਲੈਣਾ।
ਹਾਂ, ਆਪਾਂ ਐਂ ਕਰਦੇ ਹਾਂ, ਆਪਾਂ ਡੈਡੀ ਨੂੰ ਨੀ ਦੱਸਦੇ ਹੈਗੇ, ਡੈਡੀ ਨੂੰ ਆਪਾਂ ਉਦੋਂ ਦੱਸਾਂਗੇ ਜਦੋਂ ਇੱਕ ਤੋਂ 11 ਕਿੱਲੇ ਬਣ ਗਏ।
ਯਾਰ ਮੇਰੇ ਡੈਡੀ ਨੂੰ ਪਹਿਲਾਂ ਹੀ ਪਤਾ ਲੱਗ ਜੂਗਾ, ਫੇਰ ਯਾਰ ਕੀ ਬਣੂਗਾ?
ਤੁਸੀਂ ਉਹਨਾਂ ਨੂੰ ਇਹ ਕਹਿ ਦਿਓ ਵੀ ਸਾਰੇ ਪੈਸੇ ਮੈਂ ਲਾ ਰਹੀ ਹਾਂ।
ਯਾਰ ਚੰਗੀ ਗੱਲ ਨਹੀਂ, ਆਪਾਂ ਡੈਡੀ ਤੋਂ ਉਹਲਾ ਰੱਖਾਂਗੇ ਯਾਰ, ਡੈਡੀ ਨੂੰ ਕੀ ਬੀਤੂਗੀ ਯਾਰ ਵੀ ਮੈਂ।
ਆਪਦੀ ਜ਼ਿੰਦਗੀ ਬਣਾਉਣ ਵਾਸਤੇ ਨਾ ਇੰਨਾ ਕੁ ਲੁਕੋ ਰੱਖਣਾ ਪੈਂਦਾ।
ਯਾਰ ਦੇਖ ਲਾ, ਕੱਲ੍ਹ ਨੂੰ ਕਿਤੇ ਹੋਰ ਕੁਝ ਹੋ ਜਾਏ ਯਾਰ।
ਕੁਛ ਨਹੀਂ ਹੁੰਦਾ।
ਚੱਲ ਕੋਈ ਨਾ, ਫਿਰ ਆਪਾਂ ਫਾਈਲ ਦਿਖਾ ਦਿੰਦੇ ਹਾਂ।
ਫਾਈਲ ਤਾਂ ਆਪਾਂ ਕਦੋਂ ਵੀ ਦਿਖਾ ਲਾਂਗੇ, ਨਾਲੇ ਆਪਾਂ ਪੈਸਿਆਂ ਦਾ ਹੀਲਾ ਕਰ ਲਈਏ। ਆਪਾਂ ਕਿਸੇ ਵਧੀਆ ਏਜੰਟ ਨੂੰ ਦਿਖਾਵਾਂਗੇ।
ਪੈਸਾ ਤਾਂ
ਆ ਜਿਹੜੇ ਫੋਨ ਕਰਕੇ ਆਪ ਬੁਲਾਉਂਦੇ ਨਾ, ਇਹਨਾਂ ਦੇ ਪੱਲੇ ਕੱਖ ਨਹੀਂ ਹੁੰਦਾ।
ਉਹ ਵਧੀਆ ਏਜੰਟ ਹੈਗਾ ਸੰਗਰੂਰ ਦਾ, ਬਲੈਕ ਵਰਲਡ ਦਾ।
ਨਹੀਂ, ਮੇਰੀ ਫਰੈਂਡ ਗਈ ਹੋਈ ਆ, ਮੇਰੀ ਫਰੈਂਡ ਨੇ ਜਿਹੜਾ ਕਰਿਆ ਸੀ ਨਾ ਏਜੰਟ, ਆਪਾਂ ਉਸੇ ਕੋਲ ਹੀ ਜਾ ਕੇ ਆਪਾਂ ਆਪਣਾ ਵੀਜ਼ਾ ਲਵਾਵਾਂਗੇ।
ਅੱਛਾ,
ਨਹੀਂ, ਆਪਾਂ ਕਿਸੇ ਹੋਰ ਤੋਂ ਨਹੀਂ ਲਵਾਉਂਦੇ ਹੈਗੇ।
ਚੱਲ ਕੋਈ ਨਾ, ਫਿਰ ਮੈਂ ਜ਼ਮੀਨ ਵਾਲੀ ਗੱਲ ਕਰਦਾ, ਬਾਪੂ ਨਾਲ ਵੀ ਗੱਲ ਨਾ ਕਰੀ ਚੰਗਾ।
ਹਾਂ, ਤੇ ਇੱਕ ਗੱਲ ਹੋਰ, ਉਹਨਾਂ ਨੂੰ ਇਹ ਕਿਹੋ ਵੀ ਸਾਨੂੰ ਅਕਾਊਂਟ 'ਚ ਨਹੀਂ ਚਾਹੀਦਾ, ਸਾਨੂੰ ਸਾਰੇ ਕੈਸ਼ ਚਾਹੀਦੇ ਆ ਪੈਸੇ।
ਕਿਉਂ?
ਏਜੰਟ ਓਹੋ ਜੀ, ਅਕਾਊਂਟ 'ਚ ਕਰੋਗੇ 100 ਤੁਹਾਡੀ ਟੈਕਸ ਵਗੈਰਾ 100 100 ਲੱਲਾ ਭੱਬਾ, ਨਾਲੇ ਬਾਪੂ ਨੇ ਬਾਅਦ 'ਚ ਕਾਪੀਆਂ ਚੈੱਕ ਕਰਾ ਲਈਆਂ, ਤੁਹਾਡੇ ਗਾਲਾਂ ਪੈਣਗੀਆਂ।
ਯਾਰ ਇੱਕ ਤਾਂ ਬੜਾ ਪੰਗਾ ਪੈਂਦਾ ਯਾਰ, ਮੈਨੂੰ ਸਹੀ ਜਿਹਾ ਨਹੀਂ ਲੱਗ ਰਿਹਾ ਹੈਗਾ।
ਕੁਛ ਨਹੀਂ, ਸਾਰਾ ਕੁਝ ਸਹੀ ਹੈ। ਉਹ ਜਦੋਂ ਜ਼ਿੰਦਗੀ ਬਣਦੀ ਹੋਵੇ ਨਾ, ਪਹਿਲਾਂ ਆਪਾਂ ਨਰਵਸ ਹੋ ਹੀ ਜਾਂਦੇ ਹਾਂ, ਫਿਕਰ ਨਾ ਕਰੋ।
ਯਾਰ ਜ਼ਮੀਨ ਮਾਸਾ ਮਾਂ ਹੁੰਦੀ ਆ, ਵੇਚਣ ਨੂੰ ਜੀ ਨਹੀਂ ਕਰਦਾ ਹੈਗਾ।
ਪਹਿਲਾਂ ਵੀ ਤਾਂ ਵੇਚੀ ਹੈ। ਗੱਲ ਤਾਂ ਇਹ ਆ ਵੀ ਜੇ ਹੁਣ ਵੇਚ ਕੇ ਜ਼ਿੰਦਗੀ ਬਣਦੀ ਹੈ।
ਹੁਣ ਵੇਚਤੀ ਰੋਡ ਤੇ ਨਾ ਆ ਜਾ ਕਿਤੇ ਜਮੀ ਮੈਂ।
ਨਹੀਂ। ਕੀ ਆ, ਇੰਨਾ ਵਧੀਆ ਸੀਨ ਚੱਲ ਰਿਹਾ ਸੀਗਾ।
ਮੈਂ ਤਾਂ ਮੇਰੇ ਤਾਂ ਮਾੜੀ ਜਿਹੀ ਹਾਸੀ ਨਿਕਲ, ਤੁਸੀਂ ਆਦਾ ਵਧੀਆ ਲੱਗਦੇ ਤੂੰ ਬੋਲਦੇ। ਕਹਿੰਦੇ ਕਹਿੰਦੇ ਨਹੀਂ ਆਉਂਦੇ, ਕਹਿੰਦੇ ਆਪਾਂ ਬਾਹਰ ਜਾ ਕੇ ਪੈਸੇ ਕਮਾ ਕੇ ਆਪਾਂ ਵਾਪਸ ਕਰ ਲਾਂਗੇ।
ਹਾਂ, ਨਹੀਂ ਆਉਂਦੇ ਰੋਡ ਤੇ।
ਐਕਸ਼ਨ।
ਤੁਸੀਂ ਤਾਂ ਨਾ ਬੋਲੀਆਂ ਗੱਲਾਂ ਕਰਦੇ ਹੋ। ਜਦੋਂ ਬਾਹਰ ਕਮਾ ਕੇ ਪੈਸੇ ਭੇਜੇ ਨਾ, ਬਾਪੂ ਦੇ ਜਿਹੜਾ ਇੱਕ ਕਿੱਲਾ ਵਿਕਿਆ, ਉਹਦੇ ਤੋਂ ਜਦੋਂ 11 ਕਿੱਲੇ ਬਣੇ, ਬਾਪੂ ਨੂੰ ਵੀ ਹੌਸਲਾ ਹੋਊਗਾ, ਨਾਲੇ ਤੁਹਾਡੇ ਮੂੰਹ ਤੇ ਖੁਸ਼ੀ ਦੇਖਿਓ। ਤੇ ਨਾਲੇ ਕਿੱਡੀ ਗੱਲ ਆ, ਜਦੋਂ ਮੈਂ ਤੁਹਾਡੇ ਨਾਲ ਆ, ਮੈਂ ਵੀ ਤਾਂ ਕਹਿ ਰਹੀ ਹਾਂ ਨਾ।
ਇੱਕ ਹੁਣ ਕਹਿੰਦੀ ਮੈਂ ਵੀ ਤਾਂ ਕਹਿ ਰਹੀ, ਬਾਹਲਾ ਲੰਬਾ ਲੈ ਗਈ ਵੀਡੀਓ।
ਚੱਲ ਚਾਹ ਪਾ ਲਾ।
ਪੀ ਲਾਂ।
ਤੂੰ ਪੀ ਲਈ, ਮੈਂ ਪਾਣੀ ਪੀਤਾ।
ਬੜਾ ਲੰਬਾ ਲੈ ਗਿਆ ਨਾ ਇਹ ਗੱਲਾਂ ਇਹਦਾ ਕੱਲਾ ਕੱਲੀ ਦਾ ਸੀ ਨਾ ਥੋੜਾ ਜਿਹਾ।
ਅਸੀਂ ਬੜਾ ਲੰਬਾ ਲਏ। ਹਾਂ
ਅੱਛਾ, ਮੈਨੂੰ ਕੀ ਪਤਾ ਸੀਗਾ ਫਿਰ।
ਦੱਸਿਆ ਹੈਗਾ ਤੁਹਾਡਾ। ਐਕਸ਼ਨ।
ਹਾਂ ਯਾਰ, ਮੇਰਾ ਵੀ ਸੁਪਨਾ ਗਾ ਵੀ ਬਾਪੂ ਦੇ ਇੱਕ ਕਿੱਲੇ ਤੋਂ 11 ਕਿੱਲੇ ਬਣਾ ਦਾਂ।
ਤੇ ਉਹੀ ਤਾਂ ਗੱਲ ਹੈ ਨਾ, ਐਂ ਬਣਨਗੇ।
ਚੱਲ ਤੂੰ ਫਿਕਰ ਨਾ ਕਰ, ਮੈਂ ਪੈਸੇ ਕਢਾ ਕੇ ਲੈ ਕੇ ਆਉਂਗਾ।
ਠੀਕ ਆ, ਤੇ ਕੋਈ ਗੱਲ ਨਹੀਂ, ਮੈਂ ਏਜੰਟ ਨਾਲ ਗੱਲ ਕਰ ਲੂੰਗੀ।
ਹਾਂ।
ਫਿਰ ਤੁਸੀਂ ਇੱਕ ਵਾਰੀ ਪਹਿਲਾਂ ਪੈਸਿਆਂ ਦਾ ਅਰੇਂਜਮੈਂਟ ਕਰੋ, ਆਪਾਂ ਅਗਲੇ ਦਿਨ ਜਾ ਕੇ ਆਪਾਂ ਏਜੰਟ ਨਾਲ ਗੱਲ ਕਰ ਲਾਂਗੇ, ਕਿਉਂਕਿ ਉਹਨਾਂ ਨੂੰ ਤਾਂ ਪੈਸੇ ਚਾਹੀਦੇ ਆ ਨਾ, ਉਹਨਾਂ ਨੇ ਤਾਂ ਜਸਟ ਹੀ ਫਾਈਲ ਲਾ ਦੇਣੀ ਆ।
ਹਾਂ ਠੀਕ। ਚੱਲ ਕੋਈ ਗੱਲ ਨੀ। ਬਾਕੀ ਆਪਾਂ ਦੇਖਾਂਗੇ ਜੇ ਇਕੱਠੇ ਦੀ ਫਾਈਲ ਲੱਗ ਗਈ ਆਪਣੀ ਕਿ ਲੱਗਣੀ ਨਹੀਂ ਯਾਰ। ਚਲ ਏਜੰਟ ਨਾਲ ਕਰ ਲਾਂਗੇ ਗੱਲ।
ਇਕੱਠਿਆਂ ਦੀ ਏਜੰਟ ਨਾਲ ਗੱਲ ਕਰ ਲਾਂਗੇ, ਪਰ ਵੈਸੇ ਪ੍ਰੋਸੈਸ ਜਿੱਥੇ ਤੱਕ ਮੈਨੂੰ ਪਤਾ ਹੈ, ਪਹਿਲਾਂ ਮੈਂ ਹੀ ਜਿਹਦੀ ਆਈਲੈਟਸ ਕੀਤੀ ਉਹੀ ਜਾਊ, ਉਸ ਤੋਂ ਬਾਅਦ ਆਪਾਂ 2 ਜਾਂ 3 ਮਹੀਨਿਆਂ ਬਾਅਦ ਆਪਾਂ ਬੁਲਾ ਸਕਦੇ ਹਾਂ, ਜਾ ਕੇ 15 ਦਿਨਾਂ ਬਾਅਦ ਵੀ ਬੁਲਾ ਸਕਦੇ ਹਾਂ। ਉਹ ਅੰਬੈਸੀ ਵਾਲਿਆਂ ਦੇ ਸਿਰ 'ਤੇ ਆ ਜਾਂਦਾ
ਜਿੰਨਾ ਚਿਰ ਨਾ ਆਪਾਂ ਬਾਹਰ ਹੀ ਨਹੀਂ ਪਹੁੰਚਦੇ ਹੈਗੇ, 11 ਕਿੱਲੇ ਨਹੀਂ ਬਣਦੇ, ਸਾਲਾ ਸਾਰੀ ਜ਼ਿੰਦਗੀ ਮੈਨੂੰ ਤਾਂ ਟੈਨਸ਼ਨ ਰਹੂਗੀ।
ਕੋਈ ਗੱਲ ਨਹੀਂ,
ਉਹ ਮਨ ਤਾਂ ਟਿਕਦੀ ਨਹੀਂ ਗਿਆ।
ਤੁਹਾਡੀ ਟੈਨਸ਼ਨ ਨਾ ਹੁਣ ਥੋੜ੍ਹੇ ਹੀ ਦਿਨਾਂ 'ਚ ਖਤਮ ਹੋਣ ਵਾਲੀ ਹੈ, ਸਾਰੀਆਂ ਟੈਨਸ਼ਨਾਂ ਮੁੱਕ ਜਾਣਗੀਆਂ।
ਉਹ ਤਾਂ ਯਾਰ ਮੈਂ ਧੰਨ ਹੋ ਗਿਆ ਜਿੱਦਣ ਦੀ ਤੂੰ ਮੇਰੇ ਘਰੇ ਆਈ ਆ। ਮੇਰਾ ਬਾਪੂ ਵੀ ਦੇਖਦਾ ਖੁਸ਼ ਰਹਿਣ ਲੱਗ ਗਿਆ ਪੂਰਾ। ਮੈਂ ਤਾਂ ਹੈਰਾਨ ਆ ਅੱਗੇ ਜੰਮੀ ਆ ਸਾਰੇ ਕੰਮ ਧੰਦੇ ਕਰੀ ਜਾਂਦਾ ਸੀਗਾ ਹੈ। ਮੈਂ ਬਾਪੂ ਨੂੰ ਬਥੇਰਾ ਕਹਿੰਦਾ ਸੀ ਵੀ ਤੰਬੀ ਪਾ ਕੇ ਰੱਖ, ਹੁਣ ਜੰਮੀ ਮੈਂ ਕਹਿੰਦਾ ਨਵੇਂ ਨਵੇਂ ਚੱਕਵੇਂ ਸੂਟ ਪਾ ਕੇ ਰਹਿੰਦਾ, ਕੁੜਤੇ ਪਜਾਮੇ ਸਮੈਲ ਕਿਧਰਿਓਂ।
ਐਂ ਹੁੰਦਾ ਜੀ, ਜਦੋਂ ਘਰੇ ਕੁੜੀ ਆ ਜੇ, ਨੂੰਹ ਧੀ, ਉਹ ਫਿਰ ਬੰਦਾ ਸਮਝ ਜਾਂਦਾ।
ਹਾਂ,
ਜਦੋਂ ਘਰੇ ਜਨਾਨੀ ਨਾ ਹੋਵੇ, ਘਰ ਵੀ ਮਿੱਟੀ ਲੱਗਦਾ ਹੁੰਦਾ।
ਗੱਲ ਤਾਂ ਸਹੀ ਹੈ। ਸਹੀ ਗੱਲ ਹੈ ਯਾਰ। ਚੱਲ ਕੋਈ ਨਾ, ਤੂੰ ਚਾਹ ਪੀ ਲੈ, ਠੰਡੀ ਹੋ ਰਹੀ ਹੈ।
ਹਾਂ, ਮੈਂ ਪੀ ਰਹੀ ਹਾਂ।
ਹਾਂ, ਇਹਦਾ ਚੱਲਦੀ ਰਹੂਗਾ ਜਿੰਨਾ ਚਿਰ ਮਰਦੇ ਨਹੀਂ। ਲੈ ਪਿੰਕੀ, ਦੁਨੀਆ ਤੇ ਮਾੜੇ ਲੋਕ ਵੀ ਨਹੀਂ ਬਸਦੇ ਆ, ਚੰਗੇ ਵੀ ਨੇ ਸਰਪੰਚ ਸਾਹਿਬ ਵਾਂਗੂ।
ਦੇਖ ਲਓ ਜੀ, ਇੰਨੀ ਛੇਤੀ ਕਿਸੇ 'ਤੇ ਯਕੀਨ ਕਰਨ ਦਾ ਟਾਈਮ ਨਹੀਂ ਹੈਗਾ ਅੱਜ ਕੱਲ੍ਹ, ਕਿਉਂਕਿ ਹੈ ਨਹੀਂ ਪਤਾ ਹਾਂ ਕਿਹੜੇ ਵੇਲੇ ਕਿਹਦੇ ਰੂਪ 'ਚ ਨਾਗ ਬੈਠਾ ਹੋਵੇ ਅਤੇ ਕਦੋਂ ਡੱਸ ਦੇ। ਅੱਜ ਕੱਲ੍ਹ ਤਾਂ ਆਪਣੇ ਨਹੀਂ ਬਖਸ਼ਦੇ, ਇਹ ਤਾਂ ਫਿਰ ਵੀ ਆਪਾਂ ਨੂੰ ਜਾਣਦੇ ਨਹੀਂ ਹੈਗੇ। ਮੈਨੂੰ ਡਰ ਲੱਗਦਾ ਜੇ ਕਿਤੇ ਇਹਨਾਂ ਨੇ ਜਾ ਕੇ ਬਾਹਰ ਕਿਸੇ ਲਵੇ ਗੱਲ ਕਰਤੀ, ਆਪਣੇ ਨਾਲ ਧੋਖਾ ਕਰਤਾ, ਫਿਰ ਆਪਾਂ ਕੀ ਕਰਾਂਗੇ?
ਉਹ ਮੰਨਦਾ ਮੈਂ ਆਪਣਾ ਨੀਗਾ ਬਗਾਨਾ, ਪਰ ਅੱਜ ਕੱਲ੍ਹ ਬਗਾਨੇ ਵਧੀਆ ਰਹਿੰਦੇ ਨੇ ਆਪਣੇ ਨਾਲੋਂ, ਆਪਣੇ ਬੇਈਮਾਨੇ ਹੁੰਦੇ ਨੇ ਜ਼ਿਆਦਾ। ਮੈਨੂੰ ਮੈਨੂੰ ਤਾਂ ਯਾਰ ਸਰਪੰਚ ਸਾਹਿਬ ਸਹੀ ਲੱਗੇ ਯਾਰ, ਜੇ ਇਦਾਂ ਦੇ ਹੁੰਦੇ ਤਾਂ ਹੁਣ ਨੂੰ ਨਾ ਆਪਾਂ ਫੜੇ ਹੁੰਦੇ।
ਦੇਖੋ, ਨਾਲੇ ਤੁਸੀਂ ਵੀ ਇੱਕ ਮਿੰਟ 'ਚ ਕਹਿ ਤਾ ਵੀ ਹਾਂ ਵੀ ਮੈਨੂੰ ਭੁੱਖ ਲੱਗੀ ਆ। ਨਾ ਮੇਰੀ ਤੁਹਾਨੂੰ ਇੰਨੀ ਕੀ ਫਿਕਰ ਹੋ ਰਹੀ ਸੀ, ਆਪਾਂ ਆਪ ਕਰ ਲੈਂਦੇ ਕੋਈ ਹੀਲਾ ਖਾਣ ਪੀਣ ਦਾ।
ਯਾਰ ਤੇਰੀ ਫਿਕਰ ਮੈਨੂੰ ਆਪਦੇ ਨਾਲੋਂ ਜ਼ਿਆਦਾ ਹੈਗੀ। ਹੁਣ ਆਪਾਂ ਕਿੱਥੇ ਜਾਂਦੇ ਕਿੱਥੇ ਨਾ, ਫਿਰ ਵੀ ਆਪਾਂ ਨੂੰ ਕੋਈ ਨਾ ਰਸਤਾ ਤਾਂ ਮਿਲ ਗਿਆ, ਉਰੇ ਰਹਿ ਤਾਂ ਲਵਾਂਗੇ, ਚੱਜ ਨਾਲ ਸੌ ਪੀ ਤਾਂ ਲਵਾਂਗੇ।
ਤੁਸੀਂ ਇੰਨੀ ਛੇਤੀ ਲੋਕਾਂ 'ਤੇ ਯਕੀਨ ਕਿਵੇਂ ਕਰ ਲੈਂਦੇ ਹੋ? ਨਾ ਜੇ ਉਹਨਾਂ ਨੇ ਖਾਣ ਪੀਣ ਵਾਲੀ ਚੀਜ਼ 'ਚ ਕੁਛ ਮਿਲਾ ਕੇ ਆਪਾਂ ਨੂੰ ਦਿੱਤਾ, ਫਿਰ ਆਪਾਂ ਕੀ ਕਰਾਂਗੇ?
ਯਾਰ ਮੰਨ ਲਾ
ਕੱਲ੍ਹ ਨੂੰ 100 ਗੱਲਬਾਤ ਹੋ ਜੇ। ਤੁਸੀਂ ਐਂ ਤਾਂ ਸਮਝੋ ਵੀ ਆਪਾਂ ਇਕੱਲੇ ਹਾਂ ਇੱਥੇ।
ਯਾਰ, ਜੇ ਆਪਾਂ ਬਾਹਰੇ ਰਹਿੰਦੇ ਆਪਾਂ ਫੜੇ ਨਾ ਜਾਂਦੇ ਕਿਤੇ ਨਾ ਕਦੇ, ਕਿੰਨਾ ਕੁ ਚਿਰ ਉਹ ਕਰ ਲਾਂਦੇ। ਹੂੰ। ਜਿਹੜਾ ਕੁਛ ਹੁੰਦਾ ਚੰਗੇ ਲਈ ਹੁੰਦਾ।
ਚਲੋ ਕੋਈ ਗੱਲ ਨਹੀਂ।
ਠੀਕ ਆ।
ਤੂੰ ਵੀ ਥੱਕ ਗਈ ਹੋਊਗੀ, ਕਦੋਂ ਦੇ ਫਿਰਦੇ ਮੈਂ ਭੱਜਦੇ, ਆਪਦਾ ਰੈਸਟ ਕਰ ਲਾ।
ਕੋਈ ਗੱਲ ਨਹੀਂ ਜੀ, ਰੈਸਟ ਤਾਂ ਕਰ ਲੈਂਦੀ ਹਾਂ। ਮੈਂ ਦੇਖਦੀ ਹਾਂ ਬਾਹਰ ਜੇ ਕੋਈ ਪਾਣੀ ਵਗੈਰਾ ਪੀਣ ਨੂੰ ਮਿਲ ਜੇ ਉਹਨਾਂ ਦੇ ਇੱਥੇ। ਵੈਸੇ ਕਹਿੰਦੇ ਨੇ ਵੀ ਇਹਨਾਂ ਦੇ ਸੀਰੀ ਆਉਂਦਾ ਰਹਿੰਦਾ, ਕੀ ਪਤਾ ਹੋਵੇ ਇੱਥੇ।
ਹਾਂ ਚੱਲ ਦੇਖ ਲਾ ਯਾਰ। ਮੈਂ ਤਾਂ ਕਹਿੰਦਾ ਚੱਲ ਸਰਪੰਚ ਸਾਹਿਬ ਮਿਲ ਗਏ, ਨਹੀਂ ਇਹਨੂੰ ਲੈ ਕੇ ਪਤਾ ਨਹੀਂ ਕਿੱਥੇ ਜਾਂਦਾ। ਕਿੰਨੇ ਯਾਰਾਂ ਦੋਸਤਾਂ ਨੂੰ ਮੈਂ ਫੋਨ ਕਰ ਲਿਆ, ਸਾਰਿਆਂ ਨੇ ਬੰਦ ਕਰ ਲਿਆ ਯਾਰ। ਸਹੀ ਗੱਲ ਆ, ਮਾੜੇ ਟਾਈਮ 'ਚ ਕੋਈ ਸਾਥ ਨਹੀਂ ਦਿੰਦਾ ਅੱਜ ਕੱਲ੍ਹ। ਇਹ ਤਾਂ
ਸੋਚਦਾ ਕਿਸੇ ਬਾਰੇ ਵੀ ਮੈਂ ਤੈਨੂੰ ਕੰਮ ਤੇ ਲਵਾ ਦੂੰਗਾ। ਨਾਲੇ ਉਹ ਤਾਂ ਕਹਿ ਰਹੇ ਨੇ ਵੀ ਅਸੀਂ ਰੈਂਟ ਵੀ ਨਹੀਂ ਲੈਂਦੇ, ਫਿਰ ਆਪਾਂ ਉਹਨਾਂ ਨੂੰ ਰੈਂਟ ਦੇ ਦਾਂਗੇ।
ਦੇ ਦਾਂਗੇ ਯਾਰ, ਆਪਾਂ ਕਿਸੇ ਦਾ ਹੱਕ ਨਹੀਂ ਰੱਖਦੇ, ਆਪਣੀ ਇੰਨੀ ਮਦਦ ਕਰਤੀ ਬਹੁਤ ਆ। ਹੈਂ
ਨਾਲੇ ਜੀ ਮੈਂ ਇੱਕ ਗੱਲ ਕਹਿ ਰਹੀ ਸੀ, ਜੇ ਮੈਂ ਇਕੱਲੀ ਹੋਇਆ ਕਰੂੰਗੀ, ਮੈਨੂੰ ਨਾ ਸੀਰੀ ਜਿਹਾ ਠੀਕ ਨਹੀਂ ਲੱਗਦਾ ਹੈਗਾ।
ਯਾਰ ਦੇਖ, ਤੂੰ ਗੇਟ ਲਾ ਕੇ ਅੰਦਰ ਪੈ ਜਾ ਕਰੀ ਆਪਦਾ, ਕੱਲੀ ਨੂੰ ਕੁਝ ਨਹੀਂ ਕਹਿੰਦਾ ਹੈਗਾ। ਬਾਕੀ ਜੇ ਕੋਈ ਦੁਬਾਰਾ ਹਰਕਤ ਕਰੂਗਾ ਮੈਨੂੰ ਦੱਸ ਦੀ, ਮੈਂ ਮੇਰੇ ਸਾਲੇ ਦੀ ਅਜੇ ਧੌਣ ਕੁੱਟੂਗਾ ਨਾ, ਯਾਦ ਰੱਖੂਗਾ। ਹੈਂ ਸੀਰੀ ਕੀ, ਮੈਂ ਕਹਿੰਦਾ ਸਾਲੇ ਨੂੰ ਆਪਦੇ ਘਰੇ ਨਹੀਂ ਵੜੂਗਾ।
ਠੀਕ ਹੈ ਜੀ।
ਸਰਪੰਚ ਸਾਹਿਬ ਨੂੰ ਸ਼ਿਕਾਇਤ ਕਰ ਦਾਂਗੇ। ਨਹੀਂ
ਤੁਸੀਂ ਨਾਲੇ
ਉਹ ਯਾਰ ਉਹ ਟੂਟੀ ਜਿਹੀ ਚੱਲਦੀ ਨਹੀਂ ਅੰਦਰਲੀ ਯਾਰ।
ਚਲੋ ਕੋਈ ਗੱਲ ਨਹੀਂ।
ਕਿੱਥੇ ਨਾ ਕਹਿ, ਬਸ ਫਿਰ ਆਈਂ ਮੁੜਿਆ ਮੈਂ ਤਾਂ ਆਪਦਾ ਪੰਜ ਇਸ਼ਨਾਨ ਕਰਕੇ।
ਚਲੋ ਪਰ ਮੈਂ
ਆ ਗਲਤ ਕਹੇਗਾ ਓਏ, ਪੰਜ ਦਿਨਾਂ ਨਾ ਕਹੀਂ।
ਪੰਜ ਨਾਲ ਸਰੋਵਰ 'ਚ ਹੁੰਦੇ ਨੇ।
ਸਾਰੇ ਨਹੀਂ ਹੁੰਦੇ।
ਨਾ ਨਾ, ਇਹ ਨਾ ਕਹੀਂ ਯਾਰ, ਕਦੇ ਕਿੱਥੇ ਯਾਰ ਕਦੇ ਪੈਂਦਾ ਟੂਟੀ ਚੀਚਾ।
ਫਿਰ ਸਰਪੰਚ ਨੂੰ ਕਹਿਦਾ ਤੇ ਆਪਾਂ ਟੂਟੀ ਲੂਟ ਕਰਾ ਦਿੰਦਾ।
ਹਾਂ ਤੂੰ ਵੀ ਕੱਟ ਦੇ ਵਿੱਚ, ਤੂੰ ਵੀ ਕੱਟ ਦੇ ਚੰਗਾ। ਸਰਪੰਚ ਸਾਹਿਬ ਨੂੰ ਸ਼ਿਕਾਇਤ ਕਰ ਦਾਂਗੇ। ਨਹੀਂ
ਉਹ ਟੀਨ ਜੀ ਕਿੱਥੋਂ ਲੱਗਦੀ ਹੁੰਦੀ ਹੈ ਯਾਰ?
ਅੱਜ ਤਾਂ ਤੂੰ ਤਾਂ ਸਾਨੂੰ ਪਤਾ ਹੀ ਨਹੀਂ ਹੈਗਾ ਬਈ। ਅਜੇ ਨਵਾਂ ਚੈਨਲ ਸਟਾਰਟ ਕਰ, ਸਾਨੂੰ ਤਾਂ ਬਈ ਕੋਈ ਲਾਈਕ ਕਮੈਂਟ ਸ਼ੇਅਰ।
ਕਿੱਥੇ ਨਾ ਕਹੇ ਯਾਰ, ਕਹਿੰਦੇ ਮੈਂ ਕਹਿੰਦਾ ਜੀ ਕਹਿੰਦਾ। ਰੈਡੀ, ਐਕਸ਼ਨ।
ਕਿੱਥੇ ਨਹਾ ਕੇ ਆਇਆ ਯਾਰ ਮੈਂ? ਹੋਰ ਯਾਰ
ਕਹਿੰਦੇ ਚਲੋ ਕੋਈ ਗੱਲ ਨਹੀਂ, ਆਪਾਂ ਇਧਰੋਂ ਇੱਥੇ ਮੋਟਰ ਚੱਲ ਰਹੀ, ਉੱਥੋਂ ਕੋਈ ਬਾਲਟੀ ਭਰ ਲਿਆਵਾਂਗੇ ਪਾਣੀ ਦੀ। ਐਕਸ਼ਨ।
ਕਿੱਥੇ ਨਹਾ ਕੇ ਆਇਆ ਯਾਰ ਮੈਂ? ਐਂ ਕਰਦਾਗਾ, ਆਹ ਲਵੇ ਮੋਟਰ ਚੱਲਦੀ ਹੈਗੀ, ਇੱਥੇ ਜਾਂਦਾ ਚੋਰੀ ਚੋਰੀ, ਉੱਥੇ ਨਹਾ ਕੇ ਆਉਣਾ ਰਾਤ ਬਰਾਤੀ ਹਨਾ।
ਉਹ ਤਾਂ ਸਾਹਮਣੇ।
ਤੇਰੇ ਵਾਸਤੇ ਮੈਂ ਬਾਲਟੀ ਭਰ ਲਊਂਗਾ ਪਾਣੀ ਦੀ।
ਚਲੋ ਕੋਈ ਗੱਲ ਨਹੀਂ, ਪਰ ਹਨੇਰੇ 'ਚ ਜਾਇਓ, ਜੇ ਕਿਸੇ ਨੇ ਦੇਖ ਲਿਆ ਉਰੇ।
ਕੋਈ ਨਾ, ਜਦੋਂ ਜਦੋਂ 4 ਰੁਪਈਏ ਆ ਗਏ ਆਪਾਂ ਨਾ ਪਲੰਬਰ ਨੂੰ ਬੁਲਾ ਕੇ ਆਪਾਂ ਉਰੇ ਠੀਕ ਕਰਾ ਲਾਂਗੇ ਟੂਟੀਆਂ।
ਜੇ ਆਪਾਂ ਕਿਰਾ ਸਰਪੰਚ ਸਾਹਿਬ ਨੂੰ ਕਹਿ ਦਈਏ, ਆਪਾਂ ਨੂੰ ਬਾਹਰ ਜਾਣ ਦੀ ਵੀ ਨਹੀਂ ਲੋੜ ਪੈਣੀ।
ਯਾਰ ਉਹ ਅਗਲਾ ਕਿੰਨਾ ਖਰਚਾ ਕਰੂ ਆਪਣੇ ਪਿੱਛੇ, ਬਥੇਰਾ ਕੁਛ ਆਪਾਂ ਨੂੰ ਰੋਟੀ ਪਾਣੀ ਲੈ ਕੇ ਆਉਂਦਾ ਬੰਦਾ, ਆਟਾ ਕਿੰਨਾ ਮਹਿੰਗਾ ਹੋ ਰਿਹਾ।
ਫਿਰ ਐਵੇਂ ਭੱਜ ਕੇ ਕਾਹਤੋਂ ਪੈਂਦੇ ਹੋ? ਮੈਂ ਤਾਂ ਤੁਹਾਡੇ ਭਲੇ ਦੀ ਗੱਲ ਹੀ ਕਰੀ ਆ।
ਸੌਰੀ ਯਾਰ, ਮੈਂ ਨਹੀਂ ਭੱਜ ਕੇ ਪੈਂਦਾ ਯਾਰ, ਮੈਂ ਤੇਰੇ ਪਿੱਛੇ ਕਰ ਰਿਹਾ ਯਾਰ, ਤੈਨੂੰ ਇੰਨਾ ਪਿਆਰ ਕਰਦਾ ਨਾ। ਸੌਰੀ, ਹਰਟ ਨਾ ਕਰ ਯਾਰ, ਆਪਾਂ ਇੱਕ ਦੂਜੇ ਦਾ ਸਹਾਰਾ, ਜੇ ਆਪਾਂ ਇੱਕ ਦੂਜੇ ਨਾਲ ਲੜਨ ਬਹਿ ਗਏ ਤਾਂ ਕੀ ਬਣੂਗਾ?
ਮੈਂ ਮੰਨਦੀ ਹਾਂ। ਮੈਂ ਮੰਨਦੀ ਹਾਂ ਵੀ ਟੈਨਸ਼ਨ ਆ, ਪਰ ਐਦਾਂ ਤਾਂ ਨਾ ਕਰੋ।
ਹੁਣ ਤੇਰੇ ਪਿੱਛੇ ਕਰ ਰਿਹਾ ਮੈਂ ਸਾਰਾ ਕੁਝ। ਚੱਲ ਕੋਈ ਨਾ, ਤੂੰ ਫਿਕਰ ਨਾ ਕਰ, ਕਰਦਾ ਕੋਈ ਹਿੱਲਾ।
ਚਲੋ ਕੋਈ ਗੱਲ ਨਹੀਂ।
ਹਾਂ ਪਹਿਲਾਂ ਮੈਂ ਨਾ ਆਇਆ ਨਾ, ਕੱਪੜੇ ਦੇਖਾਂ ਯਾਰ।